ਕਰ ਦੇਣਾ। ਕਹਿੰਦੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਡੇ ਜਿੰਨੇ ਵੀ ਮਨ ਦੇ ਵਿਚਾਰ ਨੇ, ਉਹਨਾਂ ਵਿਚਾਰਾਂ ਦੇ ਵਿੱਚੋਂ, ਸਾਡੇ ਜਿੰਨੇ ਵੀ ਕਰਮ ਨੇ, ਉਹਨਾਂ ਕਰਮਾਂ ਦੇ ਵਿੱਚੋਂ, ਸਾਡੇ ਜਿੰਨੇ ਹੀ ਧਰਮ ਦੇ ਕਰਮ ਨੇ, ਉਹਨਾਂ ਕਰਮਾਂ ਦੇ ਵਿੱਚੋਂ ਸਭ ਤੋਂ ਉੱਚਾ ਵਾਹਿਗੁਰੂ ਦੀ ਯਾਦ ਹੈ। ਬਸ ਸਭ ਕੁਛ ਉਹਦੀ ਯਾਦ ਹੈ। ਉੱਚਾ ਉਚਾਈ ਨਹੀਂ, ਉੱਚਾ ਉਹਦਾ ਵੱਖਰੇ ਹੋਣਾ, ਸ਼ੁੱਧਤਾ ਹੈ, ਇੰਨਾ ਉੱਚਾ ਹੈ। ਬਾਣੀ 'ਚ ਲਿਖਿਆ ਹੈ, ਆਪਣੇ ਗੁਰੂ ਘਰ ਦੇ ਬਾਹਰ ਲਿਖ ਕੇ ਲਾਇਆ, ਅਤ ਉੱਚਾ ਤਾਂ ਕਾ ਦਰਬਾਰਾ। ਵੀ ਉਹਦਾ ਜਿਹੜਾ ਦਰਬਾਰ ਹੈ ਅੱਤ ਦਾ ਉੱਚਾ ਹੈ। ਅੱਤ ਦਾ ਉੱਚਾ ਮਤਲਬ ਕਿੰਨਾ ਉੱਚਾ? ਅੱਤ ਦਾ ਉੱਚਾ। ਅਸੀਂ ਕਹਾਂਗੇ ਸਾਡੇ ਤਾਂ ਪੌੜੀਏ ਸਾਰੇ 22-23 ਲੱਗਦੇ ਨੇ, ਇਹਨੇ ਕਿੰਨਾ ਉੱਚਾ, ਇਹ ਤੋਂ ਬੜੇ ਬੜੇ ਉੱਚੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮੈਂ ਉਸ ਦਿਨ ਵੀ ਜ਼ਿਕਰ ਕਰ ਰਿਹਾ ਸੀ ਵੀ ਥੱਲੇ ਨੂੰ ਪੌੜੀਆਂ ਲੱਗਦੀਆਂ ਨੇ, ਪਰ ਉੱਥੇ ਵੀ ਲਿਖਿਆ ਹੈ ਕਿ ਉਹ ਪਰਮਾਤਮਾ ਦਾ ਜਿਹੜਾ ਦਰ ਹੈ ਸਭ ਤੋਂ ਉੱਚਾ ਹੈ। ਇਹ ਉਚਾਈ ਕਿਸ ਗੱਲ ਦੀ ਹੈ? ਇਹ ਸੁਰਤ ਦੀ ਉਡਾਰੀ ਹੈ। ਇਹ ਸੁਰਤ ਦੀ ਉਚਾਈ ਦੱਸਦੀ ਹੈ, ਸੁਰਤ ਕਿੱਥੇ ਜਾ ਕੇ। ਐਵੇਂ ਨਹੀਂ ਬੜਾ ਉੱਚਾ ਹੋ ਕੇ ਉੱਚਾ ਹੋ। ਇਸ ਲਈ ਗੁਰੂ ਪਾਤਸ਼ਾਹ ਨੇ ਇਹ ਵਡਿਆਈ ਕੀਤੀ ਹੈ। ਤੇ ਜਿਹੜਾ ਉਸ ਪਰਮਾਤਮਾ ਦਾ ਸਿਮਰਨ ਹੈ ਭਾਈ, ਉਹ ਨਾਮ ਹੈ, ਪਰ ਉਹ ਬਹੁਤ ਉੱਚਾ ਹੈ। ਫਿਰ ਜੇ ਉਹ ਸਿਮਰਨ ਦੇ ਵਿੱਚ ਕੋਈ ਲੱਗ ਜਾਏ ਉਹਦਾ ਵੀ ਉਧਾਰ, ਜੇ ਕੋਈ ਲੱਗ ਜਾਏ ਉਹਦੀ ਤ੍ਰਿਸ਼ਨਾ ਬੁਝ ਜਾਂਦੀ ਹੈ, ਜੇ ਕੋਈ ਲੱਗ ਜਾਏ ਉਹਨੂੰ ਸਾਰੇ ਕਾਸੇ ਦੀ ਸੋਝੀ ਹੋ ਜਾਂਦੀ। ਇਹਦਾ ਮਤਲਬ ਅਸੀਂ ਕਹਿੰਦੇ ਜੀ ਸਾਨੂੰ ਸੋਝੀ ਨਹੀਂ ਹੁੰਦੀ। ਭਾਈ ਤੂੰ ਸਿਮਰਨ 'ਚ ਉਹਦੀ ਯਾਦ 'ਚ ਲੱਗ, ਸੋਝੀ ਤਾਂ ਉਹਨੇ ਆਪੇ ਆਪ ਦੇ ਦੇਣੀ ਹੈ। ਦੇਖੋ ਉਲਟ ਗੱਲ ਹੈ, ਬੰਦਾ ਕਹਿੰਦਾ ਮੈਨੂੰ ਜੀ ਹੁਣ ਸੋਝੀ ਆ ਗਈ, ਹੁਣ ਮੈਂ ਨਾਮ ਜਪਿਆ ਕਰੂੰ, ਇਹ ਕਿਵੇਂ ਹੋ ਸਕਦਾ ਹੈ? ਗੁਰੂ ਅਰਜਨ ਦੇਵ ਕਹਿੰਦੇ ਨੇ ਤੂੰ ਉਹਦੀ ਯਾਦ ਵਿੱਚ ਬੈਠ, ਉਹਦੀ ਯਾਦ ਰੱਖ, ਸੋਝੀ ਤੈਨੂੰ ਉਹਨੇ ਆਪ ਹੀ ਦੇ ਦੇਣੀ ਹੈ। ਸਭ ਕੁਛ ਹਰ ਇੱਕ ਚੀਜ਼ ਦੀ ਸੋਝੀ ਆ ਜਾਣੀ ਹੈ। ਇਹਦੇ ਵਿੱਚ ਕੀ ਮਿਲਾਵਟ ਹੈ, ਕੀ ਮੈਲ ਹੈ, ਕੀ ਮਾੜਾ ਹੈ, ਕੀ ਚੰਗਾ ਹੈ, ਕੀ ਉੱਚਾ ਹੈ, ਕੀ ਨੀਵਾਂ ਹੈ, ਹਰ ਕਾਸੇ ਦੀ ਵਾਹਿਗੁਰੂ ਕਿਵੇਂ ਵਿਚਰਦਾ ਹੈ, ਸਭ ਦੀ ਸੋਝੀ ਆ ਜਾਣੀ ਹੈ। ਕਦੋਂ? ਜਦ ਤੂੰ ਉਹਦੀ ਯਾਦ ਵਿੱਚ ਜੁੜ ਜਾਏਗਾ।
ਇਸ ਕਰਕੇ ਫਿਰ ਉਹਦੀ ਯਾਦ ਵਿੱਚ ਜੁੜਿਆ ਨੂੰ ਜਮ ਤਰਾਸਾ, ਤਰਾਸ ਹੁੰਦਾ ਡਰ। ਫਿਰ ਉਹ ਜਮ ਤੋਂ ਤਾਂ ਕੀ ਹੈ, ਜਮ ਦਾ ਜਿਹੜਾ ਡਰ ਹੁੰਦਾ ਨਾ ਉਹ ਵੀ ਮੁੱਕ ਜਾਂਦਾ, ਨਹੀਂ ਹੁੰਦਾ। ਫਿਰ ਪੂਰਨ ਆਸਾ, ਆਸਾ ਪੂਰੀ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ ਵੀ ਐਵੇਂ ਨਹੀਂ ਆਸਾਂ, ਇਹ ਵੀ ਆਸ ਪੂਰੀ ਹੋ ਗਈ, ਫਲਾਣੀ ਆਸ ਪੂਰੀ, ਉਹ ਤਾਂ ਮੁੱਕਦੀਆਂ ਹੀ ਨਹੀਂ। ਇੱਕ ਆਸ ਪੂਰੀ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ, ਦੂਜੀ ਪੂਰੀ ਹੋ ਜਾਂਦੀ ਹੈ, ਬਸ ਨਾਲ ਹੀ ਜਿਹੜੀ ਚੀਜ਼ ਮੰਗੀ ਹੈ ਉਹਦੀ ਸੰਭਾਲ ਦੀ ਆਸ ਜਾਗ ਪੈਂਦੀ ਹੈ। ਜੇ ਉਹ ਪੂਰੀ ਹੋ ਜਾਂਦੀ ਹੈ ਫਿਰ ਉਹ ਕਿਤੇ ਚਲੀ ਨਾ ਜਾਏ, ਉਹਦਾ ਡਰ ਹੈ, ਇਸ ਕਰਕੇ ਉਹਦੀ ਅਰਦਾਸ ਸ਼ੁਰੂ ਹੋ ਜਾਂਦੀ ਹੈ। ਤਾਂ ਪੂਰਨ ਮਤਲਬ ਹੈ ਮਨ ਵਿੱਚੋਂ ਇਹ ਇੱਛਾ ਮੁੱਕ ਗਈ ਵੀ ਹੁਣ ਕੋਈ ਇੱਛਾ ਹੀ ਨਹੀਂ ਹੈ, ਬਸ ਉਹਨੂੰ ਕਹਿੰਦੇ ਨੇ ਆਸ ਪੂਰੀ ਹੋ ਗਈ। ਸਭ ਤੋਂ ਵੱਡੀ ਗੱਲ ਪ੍ਰਭ ਕੇ ਸਿਮਰਨ, ਜਿਹੜੀ ਆਹ ਗੱਲ ਹੈ, ਮਨ ਕੀ ਮਲ ਜਾਏ, ਮਨ ਦੀ ਮੈਲ ਜਾਂਦੀ ਹੈ, ਮਨ ਮੈਲਾ ਹੈ। ਮਨ ਮੈਲਾ ਹੋਵੇ, ਮਾਫੀ ਚਾਹਾਂਗਾ, ਬੰਦਾ ਪਾਠ ਕਰਦਾ ਹੈ, ਮਨ ਮੈਲਾ ਹੋਵੇ ਹੋਰ ਕਰਮ ਧਰਮ ਕਰੇ, ਮਨ ਮੈਲਾ ਹੋਵੇ ਫਿਰ ਕਿਸੇ ਸ਼ਾਂਤ ਨਹੀਂ ਰਹਿ ਸਕਦਾ, ਮਨ ਮੈਲਾ ਹੋਵੇ ਕਿਸੇ ਨੂੰ ਚੰਗਾ ਵੇਖ ਨਹੀਂ ਸਕਦਾ, ਮਨ ਮੈਲਾ ਹੋਵੇ ਕੋਈ ਚੰਗਾ ਸੁਣ ਨਹੀਂ ਸਕਦਾ, ਕਿਉਂਕਿ ਅੰਦਰ ਮੈਲਾ, ਮਨ ਮੈਲਾ ਸਭ ਕੁਛ ਮੈਲਾ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੀ ਮੈਲ ਹੈ ਜੇ ਕੱਟਣੀ ਹੈ ਤੇ ਕਾਹਦੇ ਨਾਲ ਕੱਟ ਲੈ? ਨਾਮ ਦੇ ਨਾਲ। ਮੈਨੂੰ ਯਾਦ ਹੈ ਛੋਟੇ ਹੁੰਦੇ ਨਾ ਪ੍ਰਭਾਤ ਫੇਰੀ ਤੇ ਪੜ੍ਹਦੇ ਹੁੰਦੇ ਸੀ, ਇੱਕ ਧਾਰਨਾ ਪੜ੍ਹਦੇ ਸੀ, ਬੜੀ ਵਧੀਆ ਲੱਗਦੀ ਸੀ ਮੈਨੂੰ। ਇਹਨਾਂ ਮੈਲਿਆਂ ਮਨਾਂ ਨੂੰ ਧੋ ਲੈ। ਹੁਣ ਉੱਥੇ ਸਰੀਰ ਦੀ ਤਾਂ ਗੱਲ ਹੀ ਨਹੀਂ ਸੀ। ਜੇ ਹੁਣ ਤੂੰ ਅੱਜ ਤੱਕ ਤੁਸੀਂ ਦੇਖਿਆ ਕਿਸੇ ਨੂੰ ਮਨ ਦੀ ਮੈਲ ਧੋਂਦਾ? ਕੱਪੜੇ ਧੋਂਦੇ ਤੁਸੀਂ ਵੇਖਿਆ, ਪਿੰਡਾ ਧੋਂਦਾ ਤੁਸੀਂ ਵੇਖਿਆ, ਮੂੰਹ ਧੋਂਦਾ ਤੂੰ ਵੇਖਿਆ, ਕਿਉਂ ਵੀ ਮੂੰਹ ਮੈਲਾ ਸੀ? ਕੋਈ ਅੱਜ ਤੱਕ ਮਨ ਮੈਲਾ ਧੋਂਦਾ ਦੇਖਿਆ ਵੀ ਉਹ ਧੋਣ ਲੱਗਿਆ ਮਨ? ਇਹਨਾਂ ਮੈਲਿਆ ਮਨਾਂ ਨੂੰ ਧੋ ਲੈ, ਸਾਬਣ ਲੈ ਕੇ ਹਰ ਕੇ ਨਾਮ ਦਾ। ਇਹਨਾਂ ਮੈਲਿਆ ਮਨਾਂ ਨੂੰ ਧੋ ਲੈ, ਸਾਬਣ ਲੈ ਕੇ ਹਰ ਕੇ ਨਾਮ ਦਾ। ਇਹਨਾਂ ਸਾਬਣ ਲੈ ਕੇ ਹਰ ਕੇ ਨਾਮ, ਇਨਾ ਮੈਲਿਆਂ ਮਨਾਂ ਨੂੰ। ਸਾਬਣ ਲੈ ਕੇ ਹਰ ਕੇ, ਸਾਬਣ ਦੇ ਕਈ ਨਾਂ ਨੇ। ਇਹ ਪੁਰਤਗਾਲ ਤੋਂ ਆਇਆ ਸ਼ਬਦ ਹੈ, ਪੁਰਤਗਾਲ ਤੋਂ। ਉੱਥੇ ਪਹਿਲਾਂ ਸਾਬਣ ਸ਼ਬਦ ਵਰਤਿਆ ਸੀ, ਪਹਿਲਾ ਸ਼ਬਦ ਲਤੀਨੀ ਭਾਸ਼ਾ ਦਾ ਸ਼ਬਦ ਹੈ ਸਾਬਣ। ਸਾਡੇ ਸਾਬਣ ਨਹੀਂ ਬਣਿਆ। ਕੋਈ ਇਹਨੂੰ ਕਾਸਟ ਕਹਿੰਦਾ ਸੀ, ਕਿਸੇ ਚੀਜ਼ ਨੂੰ ਕੱਟਣ ਵਾਲਾ ਕਾਟ ਕਹਿੰਦਾ ਸੀ, ਮਲੀਨ ਸੀ, ਖੈ ਵੱਖਰਾ। ਉਹ ਕਹਿੰਦੇ ਵੀ ਮੈਲ ਧੋਣੀ ਹੈ ਮੈਲੇ ਮਨ ਦੀ, ਤਾਂ ਕੀ ਕਰ, ਸਾਬਣ ਲੈ ਨਾਮ ਦਾ, ਤੇ ਮਨ ਮੈਲਾ ਤੇ ਕਾਹਦੇ ਨਾਲ ਧੋਤਾ ਜਾਣਾ ਭਾਈ? ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਮੈਂ ਬੇਨਤੀ ਕਰ ਰਿਹਾ ਸੀ ਵੀ ਕਿਤੇ ਧੋਤੇ ਦੇਖਿਆ, ਦਰਬਾਰ ਸਾਹਿਬ ਚਲੇ ਜਾਓ, ਦੁੱਖ ਨਿਵਾਰਨ ਸਾਹਿਬ ਚਲੇ ਜਾਓ, ਕੀ ਕਰਦੇ ਹੁੰਦੇ ਨੇ? ਇਸ਼ਨਾਨ ਕਰਦੇ ਨੇ ਸਾਰੇ, ਤਨ ਦੀ ਮੈਲ ਉਤਰ ਰਹੀ ਹੈ। ਘਰਾਂ ਦੇ ਵਿੱਚ ਸਾਡੇ ਵਾਸ਼ਰੂਮ ਬਣੇ ਹੋਏ ਨੇ, ਕਾਹਦੇ? ਤਨ ਦੀ ਮੈਲ ਲਾਹੁਣ। ਕਿਸੇ ਦੇ ਘਰੇ ਗਏ ਹੋਵੋ ਜਾਂ ਆਪਦੇ ਘਰੇ ਵੀ ਲੱਗਿਆ ਜੀ, ਇੱਥੇ ਮਨ ਦੀ ਮੈਲ ਲਹਿੰਦੀ ਹੈ। ਬਸ ਆਹੀ ਹੈ, ਮਨ ਦੀ ਮੈਲ ਲਹਿੰਦੀ ਹੈ। ਕਿੱਥੇ ਲਹਿੰਦੀ ਹੈ? ਮਹਾਰਾਜ ਕਹਿੰਦੇ ਮਨ ਕੀ ਮਲ ਜਾਏ, ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ। ਇੱਥੇ ਮਨ ਦੀ ਮੈਲ ਜਾਂਦੀ ਹੈ, ਪ੍ਰਭੂ ਦੀ ਯਾਦ ਨਾਲ ਮਨ ਦੀ ਮੈਲ ਜਾਂਦੀ ਹੈ। ਔਰ ਮੈਂ ਬੇਨਤੀ ਕਰਾਂ, ਜਿਹੜੀ ਮਨ ਦੀ ਮੈਲ ਹੈ ਨਾ, ਤੁਸੀਂ ਸਿਆਣੇ ਬੈਠੇ ਹੋ, ਇੱਕ ਕੱਪੜਾ ਤੁਸੀਂ ਹਫ਼ਤਾ ਪਾ ਲਓ, ਪਹਿਲਾਂ ਤਾਂ ਪਾਉਂਦੇ ਨਹੀਂ, ਜੇ ਪਾ ਲਓ ਫਿਰ ਮਹੀਨਾ ਪਾਓ। ਕਈ ਵਾਰੀ ਮੰਗਤੇ ਬੱਚੇ ਫਿਰਦੇ ਨੇ, ਕਾਗਜ਼ ਚੁਗਣ ਵਾਲੇ, ਉਹਨਾਂ ਦੇ ਕੱਪੜੇ ਕਿੰਨੇ ਮੈਲੇ ਹੁੰਦੇ, ਤੇ ਜੇ ਉਹ ਧੋਣ ਲੱਗਣ ਉਹਨੂੰ 10 ਵਾਰੀ ਸਾਬਣ ਲੱਗੂ ਤਾਂ ਸਾਫ਼ ਹੋਊ। ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ, ਖੰਨਲੀ। ਖੰਨਲੀ ਹੁੰਦੀ ਸੀਗੀ, ਕੋਹਲੂ ਵਾਲੇ ਜਿਹੜੇ ਤੇਲ ਕੱਢਦੇ ਸੀ ਨਾ, ਉਹ ਕੱਪੜਾ ਹੁੰਦਾ ਸੀਗਾ, ਉਹਨਾਂ ਨੇ ਉੱਥੇ ਰੱਖਿਆ ਹੁੰਦਾ ਸੀ ਕੋਹਲੂ ਸਾਫ਼ ਕਰਨ ਨੂੰ। ਰੋਜ਼ ਉਹਦੇ 'ਚ ਫੇਰ ਉਹੀ ਕੱਪੜਾ ਫੇਰ ਦੇਣਾ, ਉਹੀ ਫੇਰ ਦੇਣਾ। ਉਹ ਜਦੋਂ ਵਾਰ-ਵਾਰ ਫੇਰੀ ਜਾਂਦੇ ਸੀ ਨਾ, ਉਹ ਤੇਲ ਲੱਗ ਲੱਗ ਕੇ ਲੱਗ ਲੱਗ ਕੇ ਉਹ ਇੰਨਾ ਉਹਦੇ 'ਚ ਰਚ ਜਾਂਦਾ ਸੀ, ਉਹਨੂੰ ਸਾਫ਼ ਕਰਦੇ ਰਹਿੰਦੇ ਸੀ, ਇੱਕ ਸਾਈਡ ਫੇਰ ਛੱਡਦੇ। ਫਿਰ ਉਹਨੂੰ ਜਿੰਨਾ ਮਰਜ਼ੀ ਕੋਈ ਧੋਣਾ ਚਾਹੇ ਉਹ ਧੋਤੀ ਨਹੀਂ ਜਾਂਦੀ, ਕਲੀਨ ਨਹੀਂ। ਤੇ ਉਹ ਕੀ ਹੋ ਜਾਂਦਾ ਸੀ? ਮੈਲਾ ਇੰਨਾ ਜ਼ਿਆਦਾ ਹੋ ਜਾਂਦਾ।
ਤੇ ਗੁਰੂ ਗ੍ਰੰਥ ਸਾਹਿਬ ਬਾਪੂ ਜੀ ਇਹ ਉਪਦੇਸ਼ ਕਰਦੇ ਨੇ, ਕਹਿੰਦੇ ਜਿਹੜੀ ਮੈਲ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਗੱਲ ਤਾਂ ਨਿੱਕੀ ਜੀ ਯਾਰ, ਸਿੱਧੀ ਜੀ ਪੜਤੀ ਮੈਂ, ਜਨਮ ਜਨਮ ਕੀ। ਤੁਸੀਂ ਐਂ ਸੋਚ ਕੇ ਦੇਖੋ ਵੀ ਇਸ ਜਨਮ ਦੇ ਵਿੱਚ ਇਹ 70-80 ਸਾਲ ਦੇ ਵਿੱਚ ਕਿੰਨੀ ਮੈਲ ਲੱਗੀ ਹੈ ਮਨ ਨੂੰ। ਨਾਮ ਤੋਂ ਬਿਨਾਂ ਜੋ ਕੁਝ ਆ ਮੈਲਾ ਹੀ ਹੈ ਸਾਰਾ, ਮੈਲ ਕਿੰਨੀ ਲੱਗੀ ਹੈ ਫਿਰ, ਕਿੰਨੇ ਵਿਚਾਰ, ਕਿੰਨੇ ਦੁੱਖ, ਕਿੰਨੀਆਂ ਖੁਸ਼ੀਆਂ, ਕਿੰਨਾ ਮਾੜਾ, ਕਿੰਨਾ ਚੰਗਾ, ਸਭ ਮੈਲ ਚਿੰਬੜ ਗਈ ਇਸ ਮਨ ਨੂੰ। ਇੰਨੀ ਮੈਲ ਲੱਗੀ ਹੋਈ ਹੈ ਇਸ ਜਨਮ ਦੀ, ਇਕੱਲੇ ਇਸੇ ਜਨਮ ਦੀ। ਬਾਬਾ ਜੀ ਕਹਿੰਦੇ ਜਨਮ ਜਨਮ ਕੀ। ਬਾਬਾ ਜੀ ਕਿੰਨੀ ਕੁ ਲੱਗ ਗਈ? ਇੱਕ ਜਨਮ ਹੋ ਗਿਆ, ਦੋ ਜਨਮ, ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ। ਆਏ ਜਨਮ ਮੈਲ ਚਿੰਬੜ ਜਾਂਦੀ ਹੈ ਇਸ ਮਨ ਨੂੰ। ਤੇ ਕਮਾਲ ਦੀ ਗੱਲ ਇਹ ਆ ਵੀ ਮੈਲ ਦਿਸਦੀ ਕੋਈ ਨਹੀਂ। ਫਿਰ ਪੜੋ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਫਿਰ ਹਾਲਤ ਪਤਾ ਕਿਹੋ ਜਿਹੀ ਹੋ ਗਈ? ਗੁਰੂ ਸਾਹਿਬ ਕਹਿੰਦੇ ਕਾਲਾ ਹੋਆ ਸ਼ਾਹ। ਸ਼ਾਹ ਦਾ ਮਤਲਬ ਡਾਰਕ, ਪੂਰਾ ਡਾਰਕਨੈਸ। ਇੰਨਾ ਕਾਲਾ ਹੋ ਗਿਆ ਵੀ ਹੁਣ ਜਿਹੜਾ ਹੈ ਉਹ ਖੰਨਲੀ ਵਰਗਾ, ਧੋਤਾ ਵੀ ਪਤਾ ਨਹੀਂ ਲੱਗਦਾ ਧੋਇਆ ਗਿਆ ਕਿ ਨਹੀਂ। ਤੇ ਹੁਣ ਐਸੀ ਹਾਲਤ ਕੋਈ ਹੋਰ ਥੋੜੀ ਦੇਖ ਸਕਦਾ ਹੈ, ਗੁਰੂ ਹੀ ਦੇਖ ਸਕਦਾ ਨਾ। ਕਿਹਨੇ ਕਿਹਾ ਵੀ ਕਾਲਾ ਹੋਆ ਸ਼ਾਹ? ਕਿਸੇ ਦੇ ਕੱਪੜੇ ਸੋਹਣੇ ਪਾਏ ਹੋਣ, ਰਿਸ਼ਤੇਦਾਰੀ 'ਚ ਜਾਣਾ ਹੋਵੇ, ਰਸਤੇ 'ਚ ਕੋਈ ਮਿਲ ਜਾਏ, ਵਾਹ ਵੀ ਵਾਹ ਬੜੀ ਟੌਰ ਕੱਢੀ ਹੈ। ਜੇ ਕੋਈ ਨੁਕਸ ਹੋਵੇ ਕਹਿਣਗੇ ਨਹੀਂ ਆਹ ਪੱਗ ਥੋੜ੍ਹੀ ਸਾਫ਼ ਕਰੋ, ਇਹਦੇ 'ਤੇ ਕੁਛ ਲੱਗਿਆ ਹੋਇਆ, ਆਹ ਕੱਪੜੇ 'ਤੇ ਤੁਹਾਡੇ ਕੁਛ ਲੱਗਿਆ ਹੋਇਆ, ਦਿਖ ਜਾਂਦਾ ਨਾ, ਫੱਟ ਦੱਸ ਦਿੰਦੇ ਅਸੀਂ। ਪਰ ਜਿਹੜੀ ਅੰਦਰ ਮੈਲ ਲੱਗੀ ਹੋਈ ਹੈ, ਇਹ ਤਾਂ ਸਾਨੂੰ ਆਪਦੀ ਨਹੀਂ ਦਿਸਦੀ, ਦੂਜੇ ਤਾਂ ਦੇਖ ਹੀ ਨਹੀਂ ਸਕਦੇ। ਹੁਣ ਬਾਬਾ ਫਰੀਦ ਸਾਹਿਬ ਨੂੰ ਪੁੱਛੋ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਜੇ ਦੇਖਣੀ ਹੈ ਆਪਨੜੇ ਗਿਰਿਵਾਨ ਮੇ ਸਿਰ ਨੀਵਾਂ ਕਰ ਦੇਖ। ਦੇਖ ਤੈਨੂੰ ਦਿਸੂਗੀ ਵੀ ਕਿਹੜੀ ਕਿਹੜੀ ਮੈਲ ਪਈ ਅੱਖਾਂ ਮੀਚ ਕੇ। ਆਪਦੇ ਮਨ ਦੀ ਮੈਲ ਆਪ ਹੀ ਦੇਖ ਸਕਦਾ ਬੰਦਾ, ਦੂਜਾ ਨਹੀਂ ਵੇਖ ਸਕਦਾ। ਮੇਰੇ ਮੂੰਹ ਦੇ ਉੱਤੇ ਮਾਫੀ ਚਾਹਾਂਗਾ, ਮੇਰੇ ਮੂੰਹ ਤੇ ਕੁਝ ਲੱਗ ਜਾਏ, ਕੋਈ ਹੱਥ ਲੱਗ ਗਿਆ, ਕਿਤੇ ਕਾਲਾ ਲੱਗ ਗਿਆ, ਐਵੇਂ ਲੱਗ ਜਾਏ, ਮੈਨੂੰ ਨਹੀਂ ਪਤਾ ਲੱਗਣਾ। ਜਾਂ ਸ਼ੀਸ਼ਾ ਦੱਸੂਗਾ ਜਾਂ ਕੋਈ ਦੂਜਾ ਦੱਸੂ। ਦੂਜੇ ਦੇ ਭਾਈ ਸਾਹਿਬ ਤੁਹਾਡੇ ਮੂੰਹ ਤੇ ਕੁਛ ਲੱਗਿਆ ਹੋਇਆ, ਮੈਨੂੰ ਖੁਦ ਨਹੀਂ ਦਿਸ ਰਿਹਾ, ਜਦ ਕਿ ਮੇਰੇ ਹੀ ਲੱਗਿਆ ਹੋਇਆ, ਨਹੀਂ ਪਤਾ ਲੱਗਦਾ। ਅੱਛਾ, ਦੂਜੇ ਪਾਸੇ ਜਿਹੜੀ ਮਨ ਦੀ ਮੈਲ ਆ ਉਹ ਮੈਂ ਹੀ ਦੇਖ ਸਕਦਾ, ਉਹ ਦੂਜਾ ਨਹੀਂ ਦੱਸ ਸਕਦਾ।
ਤੇ ਉਹ ਦੂਜਾ ਪਤਾ ਕੌਣ ਦੇਖ ਸਕਦਾ? ਉਹ ਦੇਖ ਸਕਦਾ ਹੈ ਘਟ ਘਟ ਕੇ ਅੰਤਰ ਕੀ, ਭਲੇ ਬੁਰੇ ਕੀ, ਉਹ ਦੇਖਦਾ, ਉਹ ਗੁਰੂ ਦੇਖ ਸਕਦਾ। ਜਦੋਂ ਗੁਰੂ ਨੇ ਵੇਖਿਆ ਨਾ ਮਨ, ਗੁਰੂ ਤਾਂ ਦੂਰੋਂ ਹੀ ਤਸਵੀਰ ਖਿੱਚ ਲੈਂਦਾ। ਜਦੋਂ ਗੁਰੂ ਨੇ ਦੇਖਿਆ ਮਨ, ਗੁਰੂ ਪਾਤਸ਼ਾਹ ਕਹਿੰਦੇ ਭਾਈ ਤੇਰੇ ਮਨ ਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸ਼ਾਹ। ਸ਼ਾਹ ਕਾਲਾ ਹੋਇਆ ਪਿਆ, ਮਨ ਮੈਲਾ ਹੋਇਆ ਪਿਆ। ਹੁਣ ਐਸਾ ਜਿਹੜਾ ਮਨ ਹੈ, ਫਿਰ ਇਸ ਸੰਸਾਰ 'ਚ ਬੰਦਾ ਬਾਹਰੋਂ ਧੋਣ ਦੀ ਕੋਸ਼ਿਸ਼ ਕਰਦਾ, ਤੀਰਥ ਕਰਦਾ, ਜਿਹੜਾ ਆਪਾਂ ਪਰਸੋਂ ਪੜ੍ਹਦੇ ਕਰਨਾ ਸੀ ਤੀਰਥ, ਕਿਹੜਾ ਇਸ਼ਨਾਨੀ ਕਰਨਾ ਸੀ? ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਤੇ ਬਾਹਰੋਂ ਧੋਈ ਜਾਂਦਾ ਗਾ। ਉਹ ਹੁੰਦਾ ਕੀ ਹੈ, ਬਾਹਰੋਂ ਤਾਂ ਬੜਾ ਨਿਖਰਿਆ, ਕਹਿੰਦੇ ਬਹੁਤ ਸਾਫ ਸੁਥਰਾ, ਪਰ ਮਨ ਬੜਾ ਮੈਲਾ ਹੈ, ਮਨ ਕਪਟ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਫਿਰ ਇਸ ਕਰਕੇ ਅੰਦਰੋਂ ਮੈਲ ਨਹੀਂ ਜਾਂਦੀ। ਜੇ ਮੈਲ ਜਾਣੀ ਆ ਕਾਹਦੇ ਨਾਲ ਜਾਂਦੀ? ਤੀਰਥ ਤੇ ਜਾਂਦਾ। ਗੁਰੂ ਬਾਬਾ ਜੀ ਕਹਿੰਦੇ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਦੇਖੋ ਕਿੰਨਾ ਸੋਹਣਾ ਬਾਣੀ ਬਾਣੀ ਖੋਲਦੀ ਹੈ। ਕਹਿੰਦੇ ਵੀ ਜੇ ਤੀਰਥ ਤੇ ਜਾਣਾ ਜਾ, ਮੈਂ ਨਹੀਂ ਰੋਕਦਾ, ਪਰ ਤੀਰਥ ਕਿਹੜਾ ਹੋਵੇ? ਨਾਮ ਹੈ ਤੀਰਥ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੇਰੇ ਅੰਦਰ ਸ਼ਬਦ ਦੀ ਵਿਚਾਰ ਦਾ ਜਦੋਂ ਗਿਆਨ ਪ੍ਰਗਟ ਹੋਏਗਾ, ਉਹਨੇ ਤੇਰੀ ਮੈਲ ਕੱਟਣੀ ਹੈ, ਅੰਦਰੋਂ ਮੈਲ ਕੱਟੀ ਜਾਣੀ। ਇਹ ਇਸ਼ਨਾਨ ਆ ਜਿਹੜਾ ਤੁਸੀਂ ਹੁਣ ਬੈਠੇ ਕਰ ਰਹੇ ਹੋ, ਇਹ ਇਸ਼ਨਾਨ ਹੋ ਰਿਹਾ। ਕਿਹਦਾ ਹੋ ਰਿਹਾ? ਮਨ ਦਾ। ਮਨ ਦਾ ਇਸ਼ਨਾਨ ਹੋ ਰਿਹਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ ਅੰਮ੍ਰਿਤ ਨਾਮ। ਜਦੋਂ ਮੈਲਾ ਸਾਫ਼ ਹੋ ਜਾਂਦਾ ਨਾ, ਫੇਰ ਅੰਦਰ ਅੰਮ੍ਰਿਤ ਆਉਂਦਾ। ਹੁਣ ਧਿਆਨ ਦਿਓ, ਇੱਥੇ ਆ ਕੇ ਆਤਮਾ ਅੰਮ੍ਰਿਤ ਪੀਂਦੀ ਹੈ। ਕਦੋਂ ਪੀਂਦੀ? ਜਦੋਂ ਮੈਲ ਨਿਕਲਦੀ ਹੈ। ਮਨ ਇੱਕੋ ਹੀ ਹੈ। ਹੁਣ ਮੈਲਾ ਮਨ ਹੈ, ਉੱਥੇ ਅੰਮ੍ਰਿਤ ਪਾ ਦਿਓ, ਕਿਵੇਂ ਪੈ ਜਾਏਗਾ? ਹੁਣ ਧਿਆਨ ਦਿਓ, ਮੈਂ